ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਮੇਰੇ ਨਾਲ ਮੌਜੂਦ ਨੇ ਸਿਆਸੀ ਮਾਹਿਰ ਪ੍ਰੋਫੈਸਰ ਰਣ ਸਿੰਘ ਧਾਲੀਵਾਲ। ਧਾਲੀਵਾਲ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਮਿਹਰਬਾਨੀ ਜੀ, ਸਾਰੇ ਜੁੜੇ ਹੋਏ ਸਰੋਤਿਆਂ ਨੂੰ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਦੋਸਤੋ। ਸਿਆਸੀ ਰਾਜਧਾਨੀ ਆਮ ਆਦਮੀ ਪਾਰਟੀ ਦੀ ਸੰਗਰੂਰ, ਜਿੱਥੋਂ ਮਾਨ ਸਾਹਿਬ ਦੋ ਵਾਰ ਵੱਡੀ ਲੀਡ ਦੇ ਨਾਲ ਜਿੱਤੇ, ਚੌਦਾਂ ਦੇ ਵਿੱਚ ਤੇ ਉੱਨੀ ਦੇ ਵਿੱਚ। ਉੱਨੀ ਦੇ ਵਿੱਚ ਲੀਡ ਉਹ ਘੱਟ ਗਈ ਸੀ ਤੇ ਜਦੋਂ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਬਣ ਜਾਂਦੇ ਨੇ ਤਾਂ ਉਦੋਂ ਉਹ ਸੀਟ ਖਾਲੀ ਹੋ ਜਾਂਦੀ ਹੈ, ਬਾਏ ਉਹਦੇ ਤੇ ਪੋਲ ਹੁੰਦੀ ਹੈ। ਉਹਦੇ 'ਚ ਗੁਰਮੇਲ ਸਿੰਘ ਘਰਾਚੋਂ ਜਿਹੜੇ ਆਮ ਆਦਮੀ ਪਾਰਟੀ ਦੇ ਸਰਪੰਚ ਸੀ ਤੇ ਉੱਥੋਂ ਚੋਣ ਲੜ ਰਹੇ ਸੀ ਤੇ ਉਹ ਹਾਰ ਜਾਂਦੇ ਨੇ, ਸਿਮਰਨਜੀਤ ਸਿੰਘ ਮਾਨ ਉੱਥੋਂ ਜਿੱਤ ਜਾਂਦੇ ਨੇ। ਅੱਜ ਕਾਂਗਰਸ ਪਾਰਟੀ ਵੱਲੋਂ ਸੁਖਪਾਲ ਸਿੰਘ ਖਹਿਰਾ ਵੀ ਉੱਥੇ ਚੋਣ ਲੜ ਰਹੇ ਨੇ ਤੇ ਸੁਖਪਾਲ ਸਿੰਘ ਖਹਿਰਾ ਦੇ ਨਾਲ ਮਰਹੂਮ ਗਾਇਕ ਪੰਜਾਬ ਦੇ ਨੌਜਵਾਨ ਸਿੱਧੂ ਮੂਸੇਵਾਲਾ ਦੇ ਜਿਹੜੇ ਪਿਤਾ ਨੇ, ਉਹ ਲਗਾਤਾਰ ਪਿਛਲੇ ਇੱਕ ਦੋ ਦਿਨਾਂ ਦੇ ਵਿੱਚ ਉੱਥੇ ਦੇਖੇ ਗਏ ਨੇ ਹਮਾਇਤ ਦੇ ਉੱਪਰ, ਤੇ ਨਾਲੋਂ ਨਾਲ ਸਰਦਾਰ ਬਲਕੌਰ ਸਿੰਘ ਹੋਰਾਂ ਦਾ ਜਿਹੜਾ ਹੈਗਾ ਕਿ ਅਸੀਂ ਇਨਸਾਫ ਦੀ ਗੁਹਾਰ ਲਾ ਰਹੇ ਹਾਂ, ਅਸੀਂ ਇਨਸਾਫ ਦੇ ਲਈ ਭਟਕ ਰਹੇ ਹਾਂ, ਕਿਤੇ ਸਾਨੂੰ ਕਿਤੋਂ ਇਨਸਾਫ ਮਿਲ ਜੇ। ਤੇ ਦੂਜੇ ਪਾਸੇ ਜਿਵੇਂ ਰਾਜਾ ਵੜਿੰਗ ਜਿਹੜੇ ਬਿਲਕੁਲ ਨਾਲ ਵਿਚਰਦੇ ਨੇ ਉਸ ਪਰਿਵਾਰ ਦੇ, ਉਹਨਾਂ ਦੇ ਜਦੋਂ ਕਾਗਜ਼ ਭਰੇ ਗਏ ਤਾਂ ਉਦੋਂ ਵੀ ਸਰਦਾਰ ਬਲਕੌਰ ਸਿੰਘ ਸੀ। ਤੇ ਹੁਣ ਬਲਕੌਰ ਸਿੰਘ ਦੇ ਨਾਲ ਹੋਣ ਦੇ ਨਾਲ ਪਰਸੈਪਸ਼ਨ ਅਲੱਗ-ਅਲੱਗ ਬਣਾਈ ਜਾ ਰਹੀ ਹੈ ਮੀਡੀਆ ਵੱਲੋਂ। ਕੋਈ ਸੋਚਦਾ ਕਿ ਪੋਲੀਟੀਕਲ ਲੋਕ ਫਾਇਦਾ ਲੈਣਾ ਚਾਹੁੰਦੇ ਨੇ, ਸਿੱਧੂ ਮੂਸੇਵਾਲੇ ਦੀ ਜਿਸ ਤਰੀਕੇ ਨਾਲ ਦਰਦਨਾਕ ਮੌਤ ਹੋਈ ਹੈ, ਉਹ ਜਿਹੜੀ ਇੱਕ ਹਮਦਰਦੀ ਉਸ ਪਰਿਵਾਰ ਦੇ ਨਾਲ ਜੁੜੀ ਹੋਈ ਉਸ ਨੂੰ ਗੇਨ ਕਰਨਾ ਚਾਹੁੰਦੇ ਨੇ, ਇਸ ਕਰਕੇ ਨਾਲ ਨੇ। ਦੂਜੇ ਪਾਸੇ ਕੁਝ ਲੋਕ ਸੋਚਦੇ ਨੇ ਕਿ ਨਹੀਂ, ਪਰਿਵਾਰਕ ਸੰਬੰਧ ਨੇ, ਇਹ ਲੋਕ ਔਖੇ ਵੇਲੇ ਉਹਨਾਂ ਦੇ ਨਾਲ ਖੜੇ, ਇਸ ਕਰਕੇ। ਉਹ ਵੀ ਗੱਲ ਕਰਾਂਗੇ ਧਾਲੀਵਾਲ ਸਾਹਿਬ ਨਾਲ ਆਪਾਂ, ਤੇ ਇਸ ਤੋਂ ਇਲਾਵਾ ਸੰਗਰੂਰ ਦੀ ਜਿਹੜੀ ਸਿਆਸਤ ਹੈ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਧਾਲੀਵਾਲ ਸਾਹਿਬ, ਪਹਿਲਾਂ ਮੈਂ ਇਹੀ ਗੱਲ ਤੁਹਾਡੇ ਕੋਲੋਂ ਸਮਝਣੀ ਚਾਹੁੰਦਾ ਕਿ ਸਰਦਾਰ ਬਲਕੌਰ ਸਿੰਘ ਜਿਹਨਾਂ ਦਾ ਇੱਕ ਨੌਜਵਾਨ ਪੁੱਤਰ, ਯਾਨੀ ਕਿ ਇੱਕ ਉਹਨਾਂ ਅੱਗੇ ਦੁੱਖ ਹੈ ਜਿਹੜਾ ਦੁੱਖ ਪਹਾੜ ਜਿੱਡਾ, ਜਿਹਦੀ ਸ਼ਬਦਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਬਿਆਨਿਆ ਨਹੀਂ ਜਾ ਸਕਦਾ, ਉਸ ਨੌਜਵਾਨ ਦੀ ਗੋਲੀਆਂ ਮਾਰ ਕੇ ਗੈਂਗਸਟਰਾਂ ਵੱਲੋਂ ਹੱਤਿਆ ਕਰਤੀ ਗਈ ਸੀ। ਤੇ ਹਾਲਾਂਕਿ ਸਿੱਧੂ ਮੂਸੇਵਾਲਾ ਖੁਦ ਐਮ ਐਲ ਏ ਦੀ ਚੋਣ ਲੜਿਆ ਸੀ ਮਾਨਸਾ ਤੋਂ ਤੇ ਹਾਰ ਗਿਆ ਸੀ ਉਹ। ਤੇ ਹੁਣ ਰਾਜਾ ਵੜਿੰਗ ਦੇ ਨਾਲ ਵੀ ਉਹਨਾਂ ਦੇ ਫਾਦਰ ਸਾਹਿਬ ਦੇਖੇ ਗਏ, ਹਾਲੋ ਕਹਿੰਦੇ ਨੇ ਕਿ ਸਾਡੇ ਪਰਿਵਾਰਕ ਸੰਬੰਧ ਨੇ। ਦੂਜੇ ਪਾਸੇ ਆਪਣਾ ਸੁਖਪਾਲ ਸਿੰਘ ਖਹਿਰਾ ਦੇ ਨਾਲ ਹਾਲਾਂਕਿ ਪਰਿਵਾਰ ਹੋਰ ਤਰੀਕੇ ਨਾਲ ਗੱਲ ਨੂੰ ਰੱਖਦਾ, ਪੋਲੀਟੀਕਲ ਲੋਕ ਹੋਰ ਤਰੀਕੇ ਨਾਲ ਗੱਲ ਨੂੰ ਰੱਖਦੇ ਨੇ, ਮੀਡੀਆ ਪਰਸੈਪਸ਼ਨ ਬਣਾ ਰਿਹਾ ਕਿ ਸਿੰਪਥੀ ਗੇਨ ਕਰਨ ਦੇ ਲਈ। ਤੁਹਾਡਾ ਕੀ ਇਹਦੇ ਤੇ ਉਹ ਆਪਣਾ ਵਿਊ ਹੈ, ਤੁਸੀਂ ਕਿਵੇਂ ਵੇਖਦੇ ਹੋ?
ਅਹ ਭੰਗੂ ਸਾਹਿਬ, ਇੱਕ ਗੱਲ ਜਿਹੜੀ ਸਰੋਤਿਆਂ ਨੂੰ ਮੈਂ ਸਾਫ਼ ਕਰ ਦੇਣਾ ਚਾਹੁੰਦਾ, ਹੋ ਸਕਦਾ ਮੇਰੀ ਗੱਲ ਕੁਛ ਬੰਦਿਆਂ ਨੂੰ ਬੇਸਮਝੀ 'ਚ ਅੱਛੀ ਨਾ ਲੱਗੇ। ਬੇਸਮਝੀ 'ਚ ਕਹਿਣਾ ਸਮਝਣ ਵਾਲੀ ਗੱਲ ਹੈ।
ਜਦੋਂ ਆਪਾਂ ਵਾਰਸ ਪੰਜਾਬ ਦੇ ਜਥੇਬੰਦੀ ਦੀ ਗੱਲ ਕਰਦੇ ਹਾਂ, ਦੀਪ ਸਿੱਧੂ ਦੀ ਗੱਲ ਕਰਦੇ ਹਾਂ, ਦੀਪ ਸਿੱਧੂ ਜਾਂ ਅੱਜ ਅੰਮ੍ਰਿਤਪਾਲ, ਇਹ ਇੱਕ ਵਿਚਾਰਧਾਰਾ ਨਾਲ ਖੜੇ ਨੇ। ਕਿੰਨੀ ਇਮਾਨਦਾਰੀ ਨਾਲ ਖੜੇ ਨੇ ਇਹ ਵੱਖਰਾ ਵਿਸ਼ਾ ਹੋ ਸਕਦਾ ਹੈ ਡਿਬੇਟ ਦਾ, ਪਰੰਤੂ ਉਹ ਇੱਕ ਵਿਚਾਰਧਾਰਾ ਜਿਹੜੀ ਸਿੱਖ ਮਨੋਵਿਗਿਆਨਕ ਸਥਿਤੀ ਨਾਲ ਜੁੜੀ ਹੋਈ ਹੈ ਉਹਦੇ ਨਾਲ ਖੜੇ ਨੇ। ਜਦੋਂ ਆਪਾਂ ਸਿੱਧੂ ਮੂਸੇਵਾਲੇ ਦੀ ਗੱਲ ਕਰਦੇ ਹਾਂ, ਸਿੱਧੂ ਮੂਸੇਵਾਲਾ ਇੱਕ ਬਹੁਤ ਪਪੂਲਰ ਕਲਾਕਾਰ ਦੇ ਤੌਰ ਤੇ ਲੋਕਾਂ ਦੇ ਦਿਲ 'ਚ ਵਸਿਆ ਸੀ, ਪਰੰਤੂ ਉਹਦੀ ਇਸ ਕਿਸਮ ਦੀ ਕੋਈ ਵਿਚਾਰਧਾਰਾ ਨਹੀਂ ਸੀ। ਉਹਦੀ ਗਾਇਕੀ 'ਚ ਕੁਛ ਇਸ ਤਰ੍ਹਾਂ ਦੀ ਵਿਚਾਰਧਾਰਾ ਝਲਕਦੀ ਸੀ ਜਿਹੜੀ ਉਹਨੇ ਗਾਈ ਹੈ, ਪਰ ਇਹ ਕਿਤੇ ਨਹੀਂ ਦਿਖਾਈ ਦਿੱਤਾ ਕਿ ਉਸ ਵਿਚਾਰਧਾਰਾ ਨਾਲ ਜੁੜ ਕੇ ਉਹ ਕੋਈ ਜਥੇਬੰਦੀ ਬਣਾ ਕੇ ਇਹ ਵਿਚਾਰਧਾਰਾ ਨੂੰ ਅੱਗੇ ਤੋਰਨਾ ਚਾਹੁੰਦਾ ਹੈ। ਇਹ ਕੋਈ ਸ਼ੱਕ ਨਹੀਂ ਕਿ ਉਸ ਦੀ ਗਾਇਕੀ ਦੇ ਵਿੱਚ ਕੁਛ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਗਈ ਜਿਹੜੀ ਸਮੇਂ ਦੀਆਂ ਸਰਕਾਰਾਂ ਦੇ ਉੱਪਰ ਹਮਲਾ ਕਰਦੀ ਸੀ। ਪਰੰਤੂ ਇਹ ਕੀ ਹੋਇਆ ਕਿ ਬਦਕਿਸਮਤੀ ਨਾਲ ਜਦੋਂ ਉਸ ਦਾ ਕਤਲ ਹੋਇਆ, ਉਸ ਤੋਂ ਪਹਿਲਾਂ, ਕਿਉਂਕਿ ਮੈਂ ਇਹ ਗੱਲ ਫਿਰ ਕਲੀਅਰ ਕਰਨਾ ਕਿ ਜੇਕਰ ਸਿੱਧੂ ਮੂਸੇਵਾਲਾ ਵਾਰਸ ਪੰਜਾਬ ਦੇ ਜਥੇਬੰਦੀ ਦੀ ਵਿਚਾਰਧਾਰਾ ਨਾਲ ਜੁੜੇ ਹੋਏ ਹੁੰਦੇ, ਫਿਰ ਉਹ ਕਾਂਗਰਸ ਦੀ ਟਿਕਟ ਤੇ ਇਲੈਕਸ਼ਨ ਕਿਉਂ ਲੜਦੇ? ਸਮਝੇ ਨਾ? ਇਹਦਾ ਮਤਲਬ ਵਿਚਾਰਧਾਰਾ ਉਹਨਾਂ ਨੇ ਕਿਤੇ ਨਾ ਕਿਤੇ ਕਾਂਗਰਸ ਦੀ ਫੋਲੋ ਕੀਤੀ, ਇਸ ਕਰਕੇ ਉਹ ਕਾਂਗਰਸ ਦੀ ਟਿਕਟ ਤੇ ਇਲੈਕਸ਼ਨ ਲੜੇ। ਪਰੰਤੂ ਬਦਕਿਸਮਤੀ ਇਹ ਹੋਈ ਕਿ ਬੇਵਕਤ ਦੇ ਬੇਵਕਤੀ ਤੌਰ ਤੇ ਉਹ ਕਿਸੇ ਗੈਂਗਸਟਰਾਂ ਦੀ ਲੜਾਈ ਦੇ ਵਿੱਚ ਫਸ ਕੇ, ਜਾਂ ਹਾਲੇ ਤੱਕ ਇਹ ਬੜਾ ਕੁਝ ਕਲੀਅਰ ਨਹੀਂ ਹੋਇਆ, ਕਿਸੇ ਕੰਪੀਟੀਸ਼ਨ ਕਰਕੇ, ਕਿਸੇ ਹੋਰ ਕਾਰਨ ਕਰਕੇ, ਕਿਹਨੇ ਉਹ ਗੈਂਗਸਟਰ ਹਾਇਰ ਕੀਤੇ, ਕਿਹਨੇ ਉਹ ਗੈਂਗਸਟਰਾਂ ਤੋਂ ਇਹ ਕਤਲ ਕਰਵਾਇਆ, ਇਹ ਸਾਰਾ ਹਜੇ ਕੋਈ ਬਹੁਤ ਹੀ ਛਾਣਬੀਣ ਹੋ ਕੇ ਪੋਜੀਸ਼ਨ ਬਹੁਤ ਕਲੀਅਰ ਹਾਲੇ ਤੱਕ ਵੀ ਨਹੀਂ ਆਈ।
ਜੀ ਜੀ
ਜਿਉਂ ਹੀ ਉਹਨਾਂ ਦਾ ਕਤਲ ਹੋਇਆ ਸਿੱਧੂ ਮੂਸੇਵਾਲੇ ਦਾ, ਉਹ ਕੱਲਾ ਕੱਲਾ ਪੁੱਤਰ ਸੀ ਆਪਣੇ ਪੇਰੈਂਟਸ ਦਾ, ਤੇ ਉਹਨੇ ਪੈਸੇ ਬੜੇ ਸੋਹਣੇ ਕਮਾਏ ਸੀ, ਘਰ ਦੀ ਪੋਜੀਸ਼ਨ ਬੜੀ ਸੋਹਣੀ ਸੀ ਆਰਥਿਕ ਤੌਰ ਤੇ। ਉਹਦੇ ਮਰਨ ਨਾਲ ਜਿਉਂ ਹੀ ਉਹਦਾ ਕਤਲ ਹੋਇਆ ਤਾਂ ਲੋਕਾਂ ਦੇ ਵਿੱਚ ਬੜਾ ਸੋਗ ਬਹੁਤ ਮਹਿਸੂਸ ਹੋਇਆ। ਜਿਹੜੇ ਚੰਗੇ ਕਲਾਕਾਰ ਨੇ ਨਾ, ਲੋਕ ਉਹਨਾਂ ਦਾ ਇਸ ਤਰ੍ਹਾਂ ਮਹਿਸੂਸ ਕਰਦੇ ਨੇ। ਥੋੜੇ ਦਿਨ ਪਹਿਲਾਂ ਆਪਾਂ ਸੁਰਜੀਤ ਪਾਤਰ ਦੀ ਹਾਲਤ ਦੇਖੀ ਆ, ਉਹਦੀ ਸ਼ਰਧਾਂਜਲੀ ਦੇਣ ਲਈ ਕਿੰਨੇ ਲੋਕਾਂ ਦਾ ਇਕੱਠ ਸੀ।
ਬਿਲਕੁਲ
ਪਰੰਤੂ ਸਿੱਧੇ ਸਿੱਧੂ ਮੂਸੇਵਾਲਾ ਨੌਜਵਾਨ ਸੀ, ਤੇ ਨੌਜਵਾਨਾਂ ਦੇ ਜੇ ਆਪਾਂ ਦਿਲਾਂ ਦੀ ਧੜਕਣ ਕਹੀਏ ਤਾਂ ਇਹਦੇ ਵਿੱਚ ਕਿਤੇ ਵੀ ਕੋਈ ਗਲਤੀ ਜਾਂ ਅਤਕਥਨੀ ਨਹੀਂ ਹੋਵੇਗੀ।
ਜੀ
ਉਹ ਉਹਨਾਂ ਨੌਜਵਾਨਾਂ ਦੇ ਵਿੱਚ ਬਹੁਤ ਹਰਮਨ ਪਿਆਰਾ ਸੀ।
ਤੇ ਉਹਨਾਂ ਦੀ ਮੌਤ ਤੋਂ ਬਾਅਦ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਦੇ ਘਰ ਜਾਂਦੇ ਨੇ ਤੇ ਉੱਥੇ ਕੁਝ ਭਾਵੁਕ ਗੱਲਾਂ ਕਰਦੇ ਨੇ, ਔਰ ਉਹ ਸੱਚ ਵੀ ਹੋ ਸਕਦੀਆਂ ਨੇ, ਇਹ ਨਹੀਂ ਕਿ, ਕਿ ਮੈਂ ਕਹਿੰਦਾ ਵੀ ਉਹ ਗੱਲਾਂ ਬਣਾ ਕੇ ਕਰਦੇ ਨੇ।
ਜੀ।
ਉਹ ਸਥਿਤੀ ਦੇ ਵਿੱਚ ਉਸੇ ਸਮੇਂ ਚੋਣ ਦਾ ਮੌਸਮ ਆ ਜਾਂਦਾ ਹੈ। ਉਸ ਚੋਣ ਦੇ ਵਿੱਚ ਉਹ ਸਿਮਰਨਜੀਤ ਮਾਨ ਦੀ ਜਿਹੜੀ ਭਾਵੁਕਤਾ ਹੈ, ਉਹ ਜਿਹੜੇ ਲੋਕ ਸਿੱਧੂ ਮੂਸੇਵਾਲਾ ਨੂੰ ਨੌਜਵਾਨ ਪਿਆਰ ਕਰਦੇ ਸੀ, ਸਤਿਕਾਰ ਕਰਦੇ ਸੀ, ਉਹ ਪਿਆਰ ਸਤਿਕਾਰ ਦਾ ਫਾਇਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਮਿਲ ਗਿਆ। ਇੱਕ ਪਾਸੇ ਉਹਦੇ ਨਾਲ ਵਾਰਸ ਪੰਜਾਬ ਦੀ ਜਥੇਬੰਦੀ ਦੇ ਦੀਪ ਸਿੱਧੂ ਦੇ ਸਪੋਰਟਰਾਂ ਦਾ ਫਾਇਦਾ ਪਹਿਲਾਂ ਤੋਂ ਉਹਦੇ ਨਾਲ ਲੱਗੇ ਸੀ, ਉਹ ਮਿਲ ਗਿਆ। ਇੱਕ ਸਿੱਧੂ ਮੂਸੇਵਾਲੇ ਦੀ ਜਿਹੜੀ ਫੋਲੋਇੰਗ ਸੀ, ਜਿਹੜੀ ਕੋਈ ਜਥੇਬੰਦਕ ਰੂਪ 'ਚ ਨਹੀਂ ਸੀ, ਜਿਹੜੇ ਲੋਕ ਭਾਵੁਕ ਤੌਰ ਤੇ ਨੌਜਵਾਨ ਜੁੜੇ ਸੀ, ਉਹਨਾਂ ਨੂੰ ਇਹ ਅਪੀਲ ਲੱਗੀ ਕਿ ਸਿੱਧੂ ਮੂਸੇਵਾਲਾ ਦੇ ਹੱਕ 'ਚ ਸਰਦਾਰ ਸਿਮਰਨਜੀਤ ਸਿੰਘ ਮਾਨ ਡਟ ਕੇ ਬੋਲੇ ਨੇ ਤੇ ਅਸੀਂ ਸਿਮਰਨਜੀਤ ਸਿੰਘ ਮਾਨ ਦੀ ਸਮਰਥਨ ਦੇ ਵਿੱਚ ਤੁਰਾਂਗੇ, ਤੇ ਉਹ ਤੁਰੇ ਵੀ। ਇਸੇ ਦੇ ਨਾਲ ਇਹ ਹੋਇਆ ਕਿ ਸਿੱਧੂ ਮੂਸੇਵਾਲਾ ਭਾਵੇਂ ਕਾਂਗਰਸ ਦੀ ਸੀਟ ਤੇ ਲੜ ਚੁੱਕੇ ਸੀ, ਪਰੰਤੂ ਸਰਦਾਰ ਜਿਹੜੇ ਬਲਕੌਰ ਸਿੰਘ, ਜਿਹੜੇ ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਨੇ ਲੋਕਾਂ ਨੂੰ ਕਈ ਵਾਰੀ ਲੱਗਿਆ ਕਿ ਸ਼ਾਇਦ ਉਹ ਕਾਂਗਰਸ ਵੱਲ ਝੁਕਾ ਹੋਣਗੇ, ਕਈ ਵਾਰੀ ਲੱਗਿਆ ਉਹ ਮੈਂਬਰ ਪਾਰਲੀਮੈਂਟ ਦੀ ਟਿਕਟ ਲੈਣਗੇ, ਕਦੇ-ਕਦੇ ਲੱਗਿਆ ਕਿ ਉਹ ਵੀ ਚਾਹਵਾਨ ਨੇ ਟਿਕਟ ਲੈਣ ਦੇ, ਕਦੇ-ਕਦੇ ਉਹ ਲੱਗਿਆ ਕਿ ਨਹੀਂ, ਮੈਂ ਟਿਕਟ ਲੈਣ ਦੀ ਇੱਛਾ ਨਹੀਂ ਰੱਖਦਾ, ਮੇਰੇ ਬੱਚੇ ਦਾ ਨੁਕਸਾਨ ਹੋ ਗਿਆ, ਮੈਂ ਤਾਂ ਬਹੁਤ ਤੜਫ ਰਿਹਾ, ਮੈਂ ਮੈਂ ਮੇਰੇ ਲਈ ਇਹ ਚੀਜ਼ਾਂ ਸਾਰੀਆਂ ਨੀਚੇ ਰਹਿ ਗਈਆਂ।
ਫਾਦਰ ਸਾਹਿਬ ਜੀ,
ਇਹ ਸਾਰੀ ਕਸ਼ਮਕਸ਼ ਦੇ ਵਿੱਚ, ਇਹ ਸਾਰੀ ਬਹਿਸ ਦੇ ਵਿੱਚ ਕਾਫੀ ਕੁਝ ਕਲੀਅਰ ਨਹੀਂ ਹੋਇਆ ਕਿ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਕਲੀਅਰ ਕੱਟ ਸਟੈਂਡ ਤੇ ਆ ਜਾਣ ਕਿ ਉਹ ਕਾਂਗਰਸ ਨਾਲ ਨਹੀਂ ਜਾਂ ਕਾਂਗਰਸ ਨਾਲ ਨਹੀਂ, ਜਾਂ ਉਹ ਸਿਆਸੀ ਪਿੜ ਵਿੱਚ ਆਉਣਾ ਚਾਹੁੰਦੇ ਨੇ ਜਾਂ ਉਹ ਨਹੀਂ ਆਉਣਾ ਚਾਹੁੰਦੇ। ਹਾਲੇ ਤੱਕ ਇਸ ਗੱਲ ਤੇ ਉਹ ਬਾਹਲਾ ਕੁਝ ਕਲੀਅਰ ਨਹੀਂ ਕੀਤਾ ਉਹਨਾਂ ਨੇ। ਦੂਸਰੀ ਗੱਲ, ਜੋ ਭਾਵੁਕਤਾ, ਮੈਂ ਇਹ ਨਹੀਂ ਕਹਿੰਦਾ ਕਿ ਫੋਲੋਇੰਗ ਘਟ ਗਈ, ਪਰੰਤੂ ਜੋ ਭਾਵੁਕਤਾ ਉਸ ਸਮੇਂ ਸਿੱਧੂ ਮੂਸੇਵਾਲਾ ਦੇ ਨਾਲ ਜੁੜੀ ਸੀ ਨੌਜਵਾਨਾਂ ਦੀ, ਉਹ ਸ਼ਾਇਦ ਅੱਜ ਨਹੀਂ, ਪਰੰਤੂ ਫਿਰ ਵੀ ਉਹ ਫੋਲੋਇੰਗ ਉਹਨਾਂ ਦੀ ਹਾਲੇ ਵੀ, ਲੋਕ ਹਾਲੇ ਵੀ ਉਹਨਾਂ ਨੂੰ ਪਿਆਰ ਕਰਦੇ ਨੇ, ਨੌਜਵਾਨ ਲੋਕ ਹਾਲੇ ਵੀ ਉਹਨਾਂ ਦਾ ਸਤਿਕਾਰ ਕਰਦੇ ਨੇ, ਤੇ ਉਹ ਸਤਿਕਾਰ ਦੇ ਵਿੱਚੋਂ ਜ਼ਰੂਰ ਚਾਹਣਗੇ ਸਿਮਰਨਜੀਤ ਸਿੰਘ ਮਾਨ ਕਿ ਉਹਨੂੰ ਦੁਬਾਰਾ ਕੈਸ਼ ਕੀਤਾ ਜਾਵੇ। ਕਾਂਗਰਸ ਨੇ ਇੱਕ ਜੁਝਾਰੂ ਨੇਤਾ ਆਪਣਾ ਇੱਥੇ ਲਿਆ ਕੇ ਖੜਾ ਕੀਤਾ ਹੈ, ਸੁਖਪਾਲ ਖਹਿਰਾ। ਸੁਖਪਾਲ ਖਹਿਰਾ ਵੀ ਸਮੇਂ-ਸਮੇਂ ਤੇ ਅਹ ਜਿਹੜਾ
ਜੀ,
ਕਿਉਂਕਿ ਉਹ ਵੀ ਆਮ ਆਦਮੀ ਪਾਰਟੀ ਦੀ ਬੈਕਗ੍ਰਾਉਂਡ ਹੈ, ਉੱਥੋਂ ਆਏ ਨੇ ਉਹ, ਤੇ ਉਹ ਭਗਵੰਤ ਮਾਨ ਤੇ ਬਹੁਤ ਜ਼ਿਆਦਾ ਹਮਲਾਵਰ ਹੋ ਜਾਂਦੇ ਨੇ।
ਸਰੋਤਿਆਂ ਨੂੰ ਚਾਹੀਦਾ, ਤੁਸੀਂ ਵੀ ਗੱਲ ਕੀਤੀ ਹੈ ਨਾ, ਜਦੋਂ ਵਾਰੀ ਦੋ ਵਾਰੀ ਮਾਨ ਸਾਹਿਬ ਮਾਨ ਸਾਹਿਬ ਕਹਿੰਦੇ ਨਾ, ਕਨਫਿਊਜ਼ ਹੋ ਜਾਂਦੇ ਨੇ। ਭਗਵੰਤ ਮਾਨ ਵੱਖਰੀ ਚੀਜ਼ ਹੈ, ਸਿਮਰਨਜੀਤ ਸਿੰਘ ਮਾਨ ਵੱਖਰੀ ਚੀਜ਼ ਹੈ।
ਜੀ
ਉਹ ਜਦੋਂ ਭਗਵੰਤ ਮਾਨ ਤੇ ਹਮਲਾਵਰ ਹੁੰਦੇ ਨੇ ਸੁਖਪਾਲ ਖਹਿਰਾ, ਤਾਂ ਕੁਦਰਤੀ ਹੈ ਕਿ ਇਸ ਸਰਕਾਰ ਨੇ ਸਿੱਧੂ ਮੂਸੇਵਾਲਾ ਤੋਂ ਸਿਕਿਉਰਿਟੀ ਵਾਪਸ ਲਈ ਸੀ, ਜਿਸ ਨੂੰ ਵੱਡਾ ਕਾਰਨ ਮੰਨਿਆ ਜਾਂਦਾ ਹੈ ਕਿ ਉਹਨਾਂ ਦਾ ਕਤਲ ਤਾਂ ਹੋਇਆ, ਜੇ ਉਹਨਾਂ ਤੋਂ ਉਹ ਸਿਕਿਉਰਿਟੀ ਉਦੋਂ ਵਾਪਸ ਨਾ ਲਈ ਜਾਂਦੀ, ਸ਼ਾਇਦ ਇਹ ਕਤਲ ਦੀ ਘਟਨਾ ਨਾ ਵਾਪਰਦੀ, ਇਹ ਹੱਤਿਆ ਨਾ ਹੁੰਦੀ ਤੇ ਸਿੱਧੂ ਮੂਸੇਵਾਲਾ ਜੋ ਵੱਡੇ ਕਲਾਕਾਰ ਸੀ ਲੋਕਾਂ ਦੇ ਵਿੱਚ ਰਹਿੰਦੇ।
ਜੀ
ਹੁਣ ਇਸ ਗੱਲ ਤੇ ਸੁਖਪਾਲ ਖਹਿਰਾ ਜਿਹੜੇ ਪਹਿਲਾਂ ਹੀ ਆਮ ਆਦਮੀ ਪਾਰਟੀ ਤੇ ਹਮਲਾਵਰ ਹੁੰਦੇ ਨੇ, ਤੇ ਕੁਦਰਤੀ ਹੈ ਉਹ ਵੀ ਇਸ ਗੱਲ ਤੇ ਉਹਨਾਂ ਨੇ ਉਸ ਸਮੇਂ ਵੀ ਤੇ ਉਹ ਅੱਜ ਵੀ ਉਹਨਾਂ ਦਾ ਸਟੈਂਡ ਬੜਾ ਕਲੀਅਰ ਹੈ ਕਿ ਇਹਦੇ ਵਿੱਚ ਜਾਂਚ ਹੋਣੀ ਚਾਹੀਦੀ ਹੈ ਕਿ ਇਹਦੇ ਵਿੱਚ ਸਰਕਾਰ ਨੇ ਇਹ ਕੁਤਾਹੀ ਜਿਹੜੀ ਕਿਤੇ ਜਾਣਬੁੱਝ ਕੇ ਤੇ ਨਹੀਂ ਕੀਤੀ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਜਦੋਂ ਉਹ ਇਦਾਂ ਦੀ ਮੰਗ ਕਰਦੇ ਨੇ ਜਾਂ ਕੋਈ ਵੀ ਇਦਾਂ ਦੀ ਮੰਗ ਕਰਦਾ ਹੈ, ਸਿਮਰਨਜੀਤ ਮਾਨ ਵੀ ਇਦਾਂ ਦਾ ਬਿਆਨ ਦੇ ਦਿੰਦੇ ਨੇ, ਤਾਂ ਕੁਦਰਤੀ ਹੈ ਫੇਰ ਜਿਹੜੇ ਸਿੱਧੂ ਮੂਸੇਵਾਲਾ ਦੇ ਫਾਲੋਅਰ ਨੇ, ਉਹਨਾਂ ਦੇ ਵਿਚਾਰਧਾਰਾ ਨਾਲ ਜਾਂ ਉਹਨਾਂ ਦਾ ਸਤਿਕਾਰ ਕਰਨ ਵਾਲੇ ਨੌਜਵਾਨ ਨੇ, ਉਹਨਾਂ ਦੇ ਮਨਾਂ 'ਚ ਇੱਕ ਗੱਲ ਆਉਂਦੀ ਹੈ ਕਿ ਇਹਨਾਂ ਨਾਲ ਨਹੀਂ ਸਾਡਾ ਸਿਆਸੀ ਗੱਠਜੋੜ ਹੋ ਸਕਦਾ। ਆਮ ਆਦਮੀ ਪਾਰਟੀ ਨੇ ਸਾਡੇ ਹਰਮਨ ਪਿਆਰੇ ਕਲਾਕਾਰ ਨੂੰ ਸਾਤੋਂ ਖੋਹ ਲਿਆ, ਐਦਾਂ ਦੀ ਇੱਕ ਪਰਸੈਪਸ਼ਨ ਬਣਦੀ ਹੈ। ਇਸ ਕਰਕੇ ਜੇਕਰ ਸਿੱਧੂ ਮੂਸੇਵਾਲਾ ਦੇ ਪਿਤਾ ਜੀ ਸੰਗਰੂਰ ਦੇ ਵਿੱਚ ਸਪੈਸ਼ਲੀ, ਕਿਉਂਕਿ ਸੰਗਰੂਰ ਦੇ ਵਿੱਚ ਉਹ ਫੋਲੋਇੰਗ ਨੂੰ ਮਤਲਬ ਟੈਪ ਕਰਨਾ ਚਾਹਣਗੇ ਸਿਮਰਨਜੀਤ ਸਿੰਘ ਮਾਨ, ਖਡੂਰ ਸਾਹਿਬ ਦੇ ਵਿੱਚ ਉਸੇ ਫੋਰਸ ਨੂੰ ਟੈਪ ਕਰਨਾ ਚਾਹਣਗੇ ਅੰਮ੍ਰਿਤਪਾਲ ਸਿੰਘ, ਹੋ ਸਕਦਾ ਉਸੇ ਫੋਰਸ ਨੂੰ ਬਠਿੰਡੇ ਤੋਂ ਟੈਪ ਕਰਨਾ ਚਾਹਣ ਲੱਖਾ ਸਿਧਾਣਾ ਜੀ।
ਜੀ ਜੀ
ਬਾਕੀ ਹਾਲੇ ਬਾਕੀ ਸੀਟਾਂ ਤੇ ਕਿਤੇ ਬਾਹਲਾ ਕੁਝ ਨਹੀਂ ਲੱਗਦਾ ਇਦਾਂ ਦਾ ਜਿੱਥੇ ਨੌਜਵਾਨਾਂ ਨੂੰ ਇਹ ਲੱਗੇ ਕਿ ਸਾਡੀ ਵੋਟ ਦੀ ਬਹੁਤ ਵੱਡੀ ਜਿਹੜਾ ਰਿਜ਼ਲਟ ਹੈ ਉਹ ਸਿਆਸੀ ਤਸਵੀਰ ਨੂੰ ਬਦਲ ਦੇਗਾ। ਇਹ ਤਿੰਨ ਸੀਟਾਂ ਤੇ ਜ਼ਰੂਰ ਖਤਰਾ ਬਣਿਆ ਰਹੇਗਾ। ਇਸ ਕਰਕੇ ਇਹ ਸੁਖਪਾਲ ਖਹਿਰਾ ਨੇ ਪਹਿਲ ਕੀਤੀ ਹੈ। ਮੈਂ ਇਹ ਕਹੂੰਗਾ ਕਿ ਆਪਣੀ ਰਣਨੀਤੀ ਦੇ ਵਿੱਚ ਪਹਿਲੀ ਜਿੱਤ ਪ੍ਰਾਪਤ ਕੀਤੀ ਹੈ ਕਿ ਮੂਸੇਵਾਲੇ ਦੇ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਨੂੰ, ਸਰਦਾਰ ਬਲਕੌਰ ਸਿੰਘ ਨੂੰ, ਉਹ ਉਹਨਾਂ ਦੇ ਨਾਲ ਖੜੇ ਜੇ ਦਿਖਾਈ ਦਿੰਦੇ ਨੇ ਤਾਂ ਜ਼ਰੂਰ ਜਿਹੜੇ ਮੂਸੇਵਾਲਾ ਦੇ ਨੌਜਵਾਨ ਫੋਲੋਅਰ ਨੇ ਤਾਂ ਉਹਨਾਂ ਦੇ ਮਨਾਂ ਤੇ ਜ਼ਰੂਰ ਜਿਹੜਾ ਪ੍ਰਭਾਵ ਪਏਗਾ। ਜਿਹੜੀ ਮਦਦ ਉਹਨਾਂ ਨੇ ਪਿਛਲੀ ਵਾਰੀ ਸਿਮਰਨਜੀਤ ਸਿੰਘ ਮਾਨ ਦੀ ਕੀਤੀ, ਹੋ ਸਕਦਾ ਹੈ ਉਹ ਉਸ ਪੱਧਰ ਤੇ ਸਿਮਰਨਜੀਤ ਸਿੰਘ ਦੇ ਨਾਲ ਨਾ ਤੁਰਨ, ਉਹ ਕਿਸੇ ਨਾ ਕਿਸੇ ਰੂਪ 'ਚ ਵੰਡੇ ਜਾਣ ਜਾਂ ਕਾਂਗਰਸ ਵੱਲ ਕਾਂਗਰਸ ਵੱਲ ਉਹਨਾਂ ਦਾ ਵੱਧ ਝੁਕਾਅ ਹੋ ਜਾਵੇ। ਜੇ ਇਸ ਤਰ੍ਹਾਂ ਹੋ ਜਾਂਦਾ ਹੈ ਤਾਂ ਕੁਦਰਤੀ ਹੈ ਕਾਂਗਰਸ ਦੇ ਉਮੀਦਵਾਰ ਨੂੰ ਇਸ ਦਾ ਕੋਈ ਵੱਡਾ ਫਾਇਦਾ ਹੋ ਸਕਦਾ ਹੈ। ਕੁੱਲ ਮਿਲਾ ਕੇ ਸਿਆਸਤ ਜਿਹੜੀ ਮੂਸੇਵਾਲਾ ਦੇ ਫਾਦਰ ਸਾਹਿਬ ਨਾਲ ਰਿਲੇਟਡ ਹੈ, ਉਹ ਸਾਰੀ ਸਿਆਸਤ ਇੱਥੇ ਘੁੰਮਦੀ ਹੈ। ਤੇ ਜਦੋਂ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਇੱਥੇ ਚੱਕਰ ਲਗਾਉਂਦੇ ਨੇ ਜਾਂ ਉਹ ਦਿਖਾਈ ਦਿੰਦੇ ਨੇ ਕਿ ਉਹ ਕਾਂਗਰਸ ਦੇ ਕੈਂਡੀਡੇਟ ਸੁਖਪਾਲ ਸਿੰਘ ਖਹਿਰਾ ਨਾਲ ਖੜੇ ਨੇ, ਜਦੋਂ ਕਿ ਹਾਲੇ ਤੱਕ ਉਹਨਾਂ ਨੇ ਇਹ ਨੰਗਾ ਚਿੱਟਾ ਐਲਾਨ ਕਦੇ ਨਹੀਂ ਕੀਤਾ ਕਿ ਮੈਂ ਸਿੱਧਾ ਕਾਂਗਰਸ ਦੇ ਨਾਲ ਖੜਾ। ਜੇਕਰ ਉਹ ਏਦਾਂ ਖੜ ਜਾਣ ਫਿਰ ਤਾਂ ਗੱਲ ਹੀ ਮੁੱਕ ਜਾਂਦੀ ਹੈ। ਪਰੰਤੂ ਫਿਰ ਵੀ ਜੇਕਰ ਸੰਗਰੂਰ ਸੀਟ ਤੇ ਉਹ ਸਰਗਰਮੀ ਨਾਲ ਸੁਖਪਾਲ ਖਹਿਰਾ ਦੇ ਨਾਲ ਖੜੇ ਦਿਖਾਈ ਦਿੰਦੇ ਨੇ ਤਾਂ ਯਕੀਨਨ ਇਸ ਗੱਲ ਦਾ ਸੁਖਪਾਲ ਖਹਿਰਾ ਨੂੰ ਵੱਡਾ ਫਾਇਦਾ ਮਿਲੇਗਾ ਤੇ ਜੇਕਰ ਕੋਈ ਨੁਕਸਾਨ ਹੋਏਗਾ ਇਸ ਗੱਲ ਦਾ ਨੁਕਸਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਹੋਏਗਾ। ਸੋ ਸਿਆਸਤ ਦੇ ਵਿੱਚ ਇਹ ਦੋਨੇ ਚੀਜ਼ਾਂ ਸੰਗਰੂਰ ਦੀ ਸੀਟ ਤੇ ਦਿਖਾਈ ਦੇਣੀਆਂ ਚਾਹੀਦੀਆਂ ਨੇ। ਹਾਂ, ਇੱਕ ਚੱਕਰ ਲਾ ਕੇ ਉਹਨਾਂ ਨੇ ਦਿਖਾਈ ਦਿੱਤਾ, ਅੱਗੇ ਉਹਨਾਂ ਦੀ ਸਰਗਰਮੀ ਕਿੰਨੀ ਰਹਿੰਦੀ ਹੈ ਇਹ ਵਕਤ ਦੱਸੇਗਾ। ਜਾਂ ਆਪਾਂ ਇਹ ਕਹੀਏ ਕਿ ਸੁਖਪਾਲ ਖਹਿਰਾ ਇਹ ਇਸ ਗੱਲ 'ਚ ਕਿੰਨਾ ਕਾਮਯਾਬ ਹੁੰਦੇ ਨੇ ਕਿ ਉਹ ਪਰਮਾਨੈਂਟਲੀ ਇਹ ਚੀਜ਼ ਦਿਖਾਈ ਦੇਵੇ ਕਿ ਬਲਕੌਰ ਸਿੰਘ ਮੋਢੇ ਨਾਲ ਮੋਢਾ ਲਾ ਕੇ ਰੋਜ਼ ਹੀ ਜਾਂ ਦਿਨ ਪ੍ਰਤੀ ਦਿਨ ਸਰਗਰਮੀ ਨਾਲ ਸੁਖਪਾਲ ਖਹਿਰਾ ਨਾਲ ਕੰਮ ਕਰਦੇ ਨੇ। ਸਾਰੀ ਗੱਲ ਇਸ ਤੇ ਖੜੇਗੀ। ਹਾਂ, ਇਹ ਇਸ ਤੋਂ ਬਿਨਾਂ ਜਿਹੜੀ ਲੜਾਈ ਹੈ ਆਮ ਆਦਮੀ ਪਾਰਟੀ ਦਾ, ਕਿਉਂਕਿ ਉੱਥੇ ਮੰਤਰੀ ਖੜਾ ਹੈ, ਆਮ ਆਦਮੀ ਪਾਰਟੀ ਦਾ ਵੀ ਬੜਾ ਕੁਝ ਦਾਅ ਤੇ ਲੱਗਿਆ, ਉਹ ਲੜਾਈ ਕਿੱਦਾਂ ਚੱਲਦੀ ਹੈ, ਉਹ ਠੀਕ ਚੱਲਦੀ ਹੈ, ਆਪਸ ਵਿੱਚ ਕਾਂਗਰਸ ਨਾਲ ਕੌਣ ਲੀਡ ਕਰੇਗਾ ਉਹ ਵਕਤ ਦੱਸੇਗਾ। ਪਰ ਫਿਰ ਵੀ ਮੈਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕਿਆ, ਇੱਕ ਗੱਲ ਮੈਂ ਬੜਾ ਸਾਫ਼ ਦੱਸ ਰਿਹਾ ਸਰੋਤਿਆਂ ਨੂੰ ਕਿ ਹਾਲੇ ਸਿਆਸਤ 'ਚ ਪੰਦਰਾਂ ਦਿਨ ਪਏ ਨੇ ਚੋਣ 'ਚ, ਮੈਨੂੰ ਪੂਰਾ ਯਕੀਨ ਹੈ ਕਿ ਜਿਹੜੀਆਂ ਸੀਟਾਂ ਤੇ ਸਿਆਸਤ ਏਦਾਂ ਦੀ ਉੱਭਰੇਗੀ ਕਿ ਜਿੱਥੇ ਲੱਗਿਆ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਕਲੀਅਰ ਕੱਟ ਹਾਰ ਰਹੇ ਨੇ ਦੋਵੇਂ, ਪਤਾ ਨਹੀਂ ਕਿਉਂ ਮੈਨੂੰ ਪੂਰਾ ਹੰਚ ਹੈ, ਮੇਰੇ ਦਿਮਾਗ 'ਚ ਪੂਰੀ ਗੱਲ ਹੈ ਕਿ ਉੱਥੇ ਐਂਡ ਤੇ ਜਾ ਕੇ ਕੋਈ ਟੈਕਟੀਕਲ ਚਲਾਕੀ ਵਾਲਾ ਅਲਾਇੰਸ ਹੋ ਸਕਦਾ ਹੈ, ਜਿਸ ਦੇ ਵਿੱਚ ਇਹ ਤੈਅ ਕਰ ਲਿਆ ਜਾਵੇ ਕਿ ਗੁਪਤ ਰੂਪ ਦੇ ਵਿੱਚ ਇੱਕ ਪਾਰਟੀ ਆਪਦੇ ਉਮੀਦਵਾਰ ਤੇ ਜ਼ੋਰ ਘੱਟ ਦੇ ਕੇ ਦੂਜੇ ਨੂੰ ਜਿਤਾਉਣ ਦੀ ਕੋਸ਼ਿਸ਼ ਕਰੇ। ਦੋ ਤਿੰਨ ਚਾਰ ਹਲਕਿਆਂ 'ਚ ਜੇ ਕੋਈ ਏਦਾਂ ਦੀ ਸਥਿਤੀ ਹੋਈ ਤੇ ਇਹ ਵੀ ਸਥਿਤੀ ਬਣ ਸਕਦੀ ਹੈ। ਇਹ ਪੂਰਾ ਜ਼ੋਰ ਲਾਇਆ ਜਾਏਗਾ ਦੋਵੇਂ ਪਾਰਟੀਆਂ ਵੱਲੋਂ ਕਿ ਕੋਈ ਵੀ ਸੀਟ ਤੇਰਾਂ ਦੀਆਂ ਤੇਰਾਂ ਸੀਟਾਂ ਇਹਨਾਂ ਦੋਨਾਂ ਪਾਰਟੀਆਂ ਕੋਲ ਆਉਣ।
ਜੀ
ਬਾਕੀ ਸਮਾਂ ਦੱਸੇਗਾ ਜੀ। ਕੋਈ ਹੋਰ ਸਵਾਲ ਹੈ ਦੱਸੋ।
ਜੀ ਬਿਲ ਬਿਲਕੁਲ ਬਿਲਕੁਲ, ਕਿਉਂਕਿ ਸੰਗਰੂਰ ਦੀ ਜਿਹੜੀ ਸਿਆਸਤ ਹੈ ਉਸ ਜਿਵੇਂ ਤੁਸੀਂ ਸਿਮਰਨਜੀਤ ਸਿੰਘ ਮਾਨ ਦਾ ਵੀ ਜ਼ਿਕਰ ਕੀਤਾ, ਸਿੱਧੂ ਮੂਸੇਵਾਲੇ ਦੀ ਡੈਥ ਦਾ ਇੱਕ ਫੈਕਟ ਰਿਹਾ ਜਿਹਦੇ ਨਾਲ ਸਿਮਰਨਜੀਤ ਸਿੰਘ ਮਾਨ ਪਾਰਲੀਮੈਂਟ ਦੇ ਵਿੱਚ ਪਹੁੰਚੇ। ਹੁਣ ਕਿਤੇ ਨਾ ਕਿਤੇ ਸੁਖਪਾਲ ਸਿੰਘ ਖਹਿਰਾ ਦੀ ਜਿਹੜੀ ਪੋਲੀਟੀਕਲ ਆਪਣਾ ਤੌਰ ਤਰੀਕਾ ਇੱਕ ਹੈਗਾ, ਉਹ ਤੌਰ ਤਰੀਕਾ ਵੀ ਉਹੀ ਹੈ ਜਿਹੜਾ ਸਿਮਰਨਜੀਤ ਸਿੰਘ ਮਾਨ ਦਾ। ਵਿਚਾਰਧਾਰਾ ਮਾਨ ਦੀ ਹੋਰ ਹੈ, ਖਹਿਰੇ ਦੀ ਹੋਰ ਹੈ। ਪਰ ਜਿਸ ਤਰੀਕੇ ਦੇ ਨਾਲ ਸੁਖਪਾਲ ਸਿੰਘ ਖਹਿਰਾ ਕਹਿੰਦੇ ਨੇ ਕਿ ਮੈਂ ਐਨ ਐਸ ਏ ਦੇ ਖਿਲਾਫ ਵੀ ਬੋਲਿਆ, ਜਦੋਂ ਯੂ ਏ ਪੀ ਏ ਲੱਗੀ ਨੌਜਵਾਨਾਂ ਦੇ ਉੱਪਰ ਮੈਂ ਉਦੋਂ ਵੀ ਬੋਲਿਆ, ਤੇ ਪੰਜਾਬ ਦੇ ਪਾਣੀਆਂ ਦੇ ਮੁੱਦੇ, ਫੈਡਰਲਿਜ਼ਮ ਦੀ ਗੱਲ, ਸੂਬੇ ਦੇ ਵੱਧ ਅਧਿਕਾਰ ਮੈਂ ਗੱਲ ਕਰਦਾ। ਹੁਣ ਵੋਟਰ ਉਹੀ ਹੈ ਤੇ ਉਸ ਵੋਟਰ ਨੂੰ ਦੋ ਕੈਂਡੀਡੇਟ ਮਿਲ ਗਏ, ਇਹਦੇ 'ਚ ਕਨਫਿਊਜ਼ਨ ਤਾਂ ਵੋਟਰ ਨੂੰ ਹੋਊਗੀ ਤੇ ਕਿਤੇ ਨਾ ਕਿਤੇ ਨੁਕਸਾਨ ਤਾਂ ਇੱਕ ਕੈਂਡੀਡੇਟ ਦਾ ਹੋਊਗਾ।
ਮੈਂ ਮੈਂ ਫਿਰ ਕਹਿਣਾ, ਜਦੋਂ ਐਦਾਂ ਦੀ ਵਿਚਾਰ ਭਾਵੁਕਤਾ ਵਾਲੀ ਜਿਹੜੀ ਵਿਚਾਰਧਾਰਾ ਹੈ, ਜੇ ਵਿਚਾਰਧਾਰਾ ਹੈ, ਜਿਹੜੇ ਐਦਾਂ ਦੇ ਲੋਕ ਹੁੰਦੇ ਨੇ, ਬਹੁਤ ਵਾਰ ਉਹ ਵੀ ਇਸ ਤਰ੍ਹਾਂ ਹੀ ਸੋਚਦੇ ਨੇ ਕਿ ਇਹਨਾਂ ਦੋਨਾਂ ਚੋਂ ਕੋਈ ਇੱਕ ਜਿੱਤਣਾ ਚਾਹੀਦਾ ਹੈ। ਜਿਹੜਾ ਦੀ ਪਰਸੈਪਸ਼ਨ ਬਣ ਜਾਂਦੀ ਹੈ ਕਿ ਇਹ ਨਹੀਂ ਜਿੱਤ ਰਿਹਾ, ਕਈ ਵਾਰੀ ਵੋਟਰ ਉਧਰੋਂ ਖਿਸਕ ਕੇ ਦੂਜੇ ਪਾਸੇ ਚਲਾ ਜਾਂਦਾ ਹੈ। ਹੁਣ ਇਹ ਪਰਸੈਪਸ਼ਨ ਬਣਾਉਣ 'ਚ ਕੌਣ ਕੰਮ ਕਾਮਯਾਬ ਰਹੇਗਾ, ਖਹਿਰਾ ਸਾਹਿਬ ਰਹਿਣਗੇ ਕਿ ਸਿਮਰਨਜੀਤ ਮਾਨ ਰਹੇਗਾ, ਇਸ ਗੱਲ ਤੇ ਨਿਰਭਰ ਕਰੇਗੀ। ਜੇਕਰ ਇਹਨਾਂ ਦੋਨਾਂ ਚੋਂ ਇੱਕ ਵਿਅਕਤੀ ਦਾ ਗ੍ਰਾਫ ਕਲੀਅਰ ਕੱਟ, ਸ਼ਬਦ ਮੈਂ ਕਹਿੰਦਾ ਅਜੰਪਸ਼ਨ ਇਹ ਲੈਣਾ, ਕਲੀਅਰ ਕੱਟ ਇਹ ਦਿਖਾਈ ਦੇ ਗਿਆ ਕਿ ਇਹਨਾਂ ਚੋਂ ਆ ਵਿਅਕਤੀ ਹਾਰ ਰਿਹਾ ਹੈ, ਤਦ ਦੂਸਰੇ ਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ। ਇਹ ਸਿਚੁਏਸ਼ਨ ਜ਼ਰੂਰ ਰਹੇਗੀ। ਜੀ
ਜੀ ਬਿਲਕੁਲ। ਧਾਲੀਵਾਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਮਿਹਰਬਾਨੀ।
ਜੀ ਦੋਸਤੋ, ਬੜੇ ਹੀ ਅਹਿਮ ਵਿਸ਼ਿਆਂ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਧਾਲੀਵਾਲ ਸਾਹਿਬ ਜੁੜੇ ਹੋਏ ਸੀ। ਤਮਾਮ ਤਰੀਕੇ ਦੀ ਜਿਹੜੀ ਜਾਣਕਾਰੀ ਹੈ, ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚੀ। ਤੁਸੀਂ ਆਪਣੀ ਫੀਡਬੈਕ ਸਾਨੂੰ ਇਹਨਾਂ ਮਾਮਲਿਆਂ ਬਾਰੇ ਤੁਸੀਂ ਕੀ ਸੋਚਦੇ ਹੋ, ਤੁਸੀਂ ਕੀ ਵਿਚਾਰ ਰੱਖਦੇ ਹੋ ਇਹਨਾਂ ਮਾਮਲਿਆਂ ਬਾਰੇ, ਉਹ ਫੀਡਬੈਕ ਤੁਸੀਂ ਸਾਨੂੰ ਸਾਡੇ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਭੇਜ ਸਕਦੇ ਹੋ। ਧੰਨਵਾਦ।